ਹੈ ਵੀ ਜਦੋਂ ਦਾ ਮਜੀਠੀਆ ਯਾਨੀ ਕਿ ਬਲੈਕ ਐਂਡ ਵਾਈਟ ਟੀਵੀ, ਪਹਿਲੇ ਤੇ ਦਾੜੀ ਨਾ ਬਲੈਕ ਐਂਡ ਵਾਈਟ ਟੀਵੀ ਵਰਗੀ ਸੀ, ਪਰ ਜਦੋਂ ਦਾ ਇਹ ਜੇਲ੍ਹ ਤੋਂ ਵਾਪਸ ਆਇਆ ਉਹ ਚਿੱਟੇ ਕਪਾਹ ਦੇ ਫੁੱਲ ਵਰਗੀ ਹੋ ਗਈ। ਮੈਂ ਤੁਹਾਨੂੰ ਕਿਹਾ ਸੀ ਨਾ, ਡਾਈ ਬੜੇ ਤਰੀਕੇ ਨਾਲ ਕਰਦਾ, ਅੱਧੀ ਚਿੱਟੀ ਰੱਖ ਦਿੰਦਾ, ਅੱਧੀ ਕਾਲੀ ਕਰ ਲੈਂਦਾ, ਬਲੈਕ ਐਂਡ ਵਾਈਟ ਟੀਵੀ। ਹੁਣ ਤਾਂ ਐਨ ਕਪਾਹ ਦਾ ਫੁੱਲ ਬਣ ਗਿਆ। ਸੋ ਇੱਕ ਗੱਲ ਹੈ, 7 ਮਹੀਨੇ ਜੇਲ੍ਹ 'ਚ ਕੱਟਣ ਤੋਂ ਬਾਅਦ ਵੀ ਇਹ ਬਲੈਕ ਐਂਡ ਵਾਈਟ ਟੀਵੀ ਹਿੱਲ ਗਿਆ, ਇਹਦੇ ਤਾਰਾਂ 'ਚ ਸਪਾਰਕ ਹੋਣ ਲੱਗ ਗਈਆਂ। ਇਹ ਬਾਹਰ ਆ ਕੇ ਜਿਹੜਾ ਨੇ ਭੜਾਸ ਕੱਢੀ ਹੈ, ਕਹਿੰਦਾ ਇੱਕ ਸਰਾਣਾ ਗੋਡੇ ਵਿੱਚ ਲੈ ਕੇ ਸੌਂਦਾ ਸੀ, ਉਹ ਤੇ ਭਗਵੰਤ ਮਾਨ ਦਾ ਨਾਂ ਲਿਖਿਆ, ਦੂਜਾ ਸਰਾਣਾ ਸਿਰ ਥੱਲੇ ਰੱਖ ਕੇ ਸੌਂਦਾ ਸੀ, ਉਹ ਮੇਰੀ ਜਨਾਨੀ ਦਾ ਨਾਂ ਲਿਖਿਆ। ਅਵੜ ਤਵੜ ਬਿਆਨ ਦੇ ਰਿਹਾ, ਦਿੱਲੀ ਵਾਲੇ ਭਜਾ ਦੇਣੇ ਆ ਪੰਜਾਬ ਤੋਂ, ਇਹਨਾਂ ਨੂੰ ਪੰਜਾਬ ਨਹੀਂ ਚਲਾਉਣ ਦੇਣਾ, ਅਸੀਂ ਚਲਾਉਣਾ, ਫਲਾਨਾ ਕਰਨਾ। ਵੀ ਵਾਕਿਆ ਮਜੀਠੀਆ ਵੀ ਮੰਨ ਗਏ ਬਈ ਤੈਨੂੰ, ਮੰਨ ਗਏ ਬਈ, ਚਿੱਟਾ ਤੈਂ ਵੇਚਿਆ, ਲੋਕਾਂ ਦੇ ਜਵਾਨੀ ਤੂੰ ਖਤਮ ਕੀਤੀ ਪੰਜਾਬ, ਤੂੰ ਤੇ ਇੱਕ ਤੇਰਾ ਉਹ ਦੁੱਖ ਵੀਰ ਬਾਦਲ, ਤੁਸੀਂ ਰਲ ਕੇ ਜਿਹੜਾ ਪੰਜਾਬ ਦਾ ਘਾਣ ਕੀਤਾ ਨਾ। ਹੁਣ ਤੁਸੀਂ ਜਿੰਨੀਆਂ ਲੋਪੇ ਪੋਚੀਆਂ, ਸਵੀਟ, ਚਾਕਲੇਟ, ਟੌਫੀਆਂ, ਕੈਂਡੀਆਂ ਜੋ ਵੰਡਣੀਆਂ ਪਬਲਿਕ ਨੂੰ ਵੰਡੋ, ਪਰ ਇਹ ਪਬਲਿਕ ਸਭ ਕੁਝ ਜਾਣਦੀ ਹੈ ਜੋ ਤੁਹਾਡੀ ਔਕਾਤ ਹੈ। ਸੋ ਬਈ ਮੈਂ ਨਾ ਇਹ ਤੋਂ ਮਜੀਠੀਆ ਤੋਂ ਬੇਸ਼ਰਮ ਬੰਦਾ ਆਪਣੀ ਲਾਈਫ ਨਹੀਂ ਦੇਖਿਆ। ਸਹੁੰ ਲੱਗੇ ਧਰਮਰਾਜ ਦੀ ਮੈਨੂੰ ਵੀ ਧਰਮਰਾਜ ਮਰ ਜੇ ਜੇ ਮੈਂ ਝੂਠ ਬੋਲਾਂ, ਵੀ ਇਹ ਤੋਂ ਢੀਠ ਬੰਦਾ ਨਹੀਂ ਮੈਂ ਦੇਖਿਆ। ਜੇਲ੍ਹ ਦੇ ਵਿੱਚ ਇਹਦੀਆਂ ਚੀਕਾਂ ਨਿਕਲੀਆਂ ਪਈਆਂ ਸੀ, ਜਿਹੜਾ ਕਹਿੰਦਾ ਨਾ ਮੁੱਛਾਂ ਨੂੰ ਵੜਾ ਦੇ ਕੇ ਚੀਕਾਂ ਕਢਾ ਦੂੰ, ਚੀਕਾਂ ਕਢਾ ਦੂੰ, ਇਹਦੀਆਂ ਆਪ ਦੀਆਂ ਚੀਕਾਂ ਨਿਕਲੀਆਂ ਪਈਆਂ ਸੀ ਭਾਈ। ਫਿਰ ਉਹਨਾਂ ਨੇ ਗੱਲ ਉਡਾਈ ਵੀ ਮਜੀਠੀਏ ਨੂੰ ਜੇਲ੍ਹ 'ਚ ਮਾਰਨਾ ਕਿਸੇ ਨੇ, ਬਸ ਮਜੀਠੀਏ ਦੀ ਨਾ ਸਾਜ਼ਿਸ਼ ਹੋ ਗਈ, ਇਹਦਾ ਕਤਲ ਹੋਣਾ ਬਹੁਤ ਛੇਤੀ। ਫਿਰ ਜਿਹੜਾ ਉਹ ਹੈਗਾ ਕਿਹੜਾ ਬਿਆਸ ਵਾਲਾ ਗੁਰਵਿੰਦਰ ਢਿੱਲੋਂ, ਸ਼ਾਇਦ ਸਹੀ ਗੁਰਵਿੰਦਰ ਹੀ ਨਾਂ ਉਹਦਾ, ਗੁਰਵਿੰਦਰ, ਧਰਮਿੰਦਰ, ਸ਼ਰਮਿੰਦਰ ਜੋ ਵੀ ਆ ਉਹ। ਸੋ ਉਹ ਮਿਲਿਆ ਨਰਿੰਦਰ ਮੋਦੀ ਨੂੰ, ਮੋਦੀ ਨਾਲ ਹੋਈ ਉਹਦੀ ਡੀਲ। ਫਿਰ ਮੋਦੀ ਨੇ ਕੀਤਾ ਸੈਂਟਰਲ ਸਰਕਾਰ ਨੇ ਪੰਜਾਬ ਨੂੰ ਫੋਨ ਤੇ ਚੱਕ ਬਈ ਬੇਲ ਮਿਲੀ ਆ, ਕੇਸ ਨਹੀਂ ਮੁੱਕਿਆ ਦੇ ਉੱਤੋਂ। ਹੁਣ ਸੋਚਣ ਵਾਲੀ ਗੱਲ ਆ ਵੀ ਇਹ ਬੰਦੇ ਤੇ ਏਡੇ ਚਾਰਜਿਸ ਸੀ, ਹੁਣ ਇਹ ਕਹਿੰਦੇ ਵੀ ਡਿਬਰੂਗੜ੍ਹ ਵਾਲਾ ਤਾਂ 3 ਸਾਲ ਤੋਂ ਜੇਲ੍ਹ 'ਚ ਬੈਠਾ, ਹੁਣ ਆ ਗਿਆ। ਜਿਹੜੇ ਕਹਿੰਦੇ ਸਾਡੇ ਬੰਦੀ ਸਿੰਘ ਆ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਨੀ ਸਰਕਾਰਾਂ ਨੇ ਛੱਡਿਆ। ਇਹ ਬੰਦਾ ਤਾਂ ਐਡਾ ਖਤਰਨਾਕ ਸੀ, ਚਿੱਟੇ ਦਾ ਵਪਾਰੀ, ਮੈਂ ਕਹਿੰਦੀ top ਦਾ number 1 drug dealer in the Punjab, Vikramjit Singh Majithia, top ਤੇ ਨਾਮ ਹੈ ਇਹਦਾ ਚਿੱਟੇ ਦੇ ਵਪਾਰੀ ਦਾ। ਕਮਾਲ, ਇਹੋ ਜਿਹੇ ਬੰਦੇ ਨੂੰ ਮੋਦੀ ਨਾਲ ਸਾਂਝਗਾਂਠ ਹੋਈ ਢਿੱਲੋਂ ਦੀ। ਜਦੋਂ ਢਿੱਲੋਂ ਪਹਿਲੀ ਵਾਰ ਵਿਜ਼ਿਟ ਕਰਨ ਗਿਆ ਨਾ ਗੁਰਵਿੰਦਰ ਢਿੱਲੋਂ, ਮੇਰਾ ਮੱਥਾ ਉਹਦਾ ਹੀ ਖਣਕ ਗਿਆ ਸੀ ਵੀ ਇਹ ਬਾਬਾ ਜਿਹੜਾ ਲੋਕਾਂ ਦਾ ਕਲਿਆਣ ਕਰਨ ਬੈਠਾ ਨਾ, ਹੁਣ ਇਹਨੇ ਡਰੱਗ ਵਾਲੇ ਵਪਾਰੀਆਂ ਦਾ ਵੀ ਕਲਿਆਣ ਕਰਨਾ ਹੈ। ਮੈਂ ਤਾਂ ਭਗਵੰਤ ਮਾਨ ਜੀ ਰਿਕੁਐਸਟ ਤੁਹਾਡੇ ਤੋਂ ਅੱਗੇ ਵੀ ਕੀਤੀ ਸੀ, ਫੇਰ ਦੁਬਾਰਾ ਕਰ ਰਹੀ ਹਾਂ, ਗੁਰਵਿੰਦਰ ਢਿੱਲੋਂ ਦੀ ਪ੍ਰਾਪਰਟੀ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਇੰਨੀ ਸੰਗਤ ਦਾ ਪੈਸਾ ਇਸ ਬੰਦੇ ਨੇ, ਮਹਿੰਗੀਆਂ ਗੱਡੀਆਂ, ਉਹ ਇਹਦੇ ਜਿਹੜੀ ਰਿਸਟ ਤੇ ਵਾਚ ਬੰਨੀ ਉਹ ਵੀ 4-5 ਲੱਖ ਤੋਂ ਘੱਟ ਨਹੀਂ ਹੋਣੀ। ਉਹ ਬੰਦਾ ਕੁੜਤੇ ਪਜਾਮੇ ਦਾ ਜਿਹੜਾ ਕੱਪੜਾ ਹੈ ਨਾ ਉਹ ਪਾਉਂਦਾ, ਉਹ ਵੀ ਹਜ਼ਾਰਾਂ 'ਚ ਆ।
126 ਕਰੋੜ ਦਾ ਬੰਗਲਾ, ਹਲੇ ਪਤਾ ਨਹੀਂ ਕਿੰਨੀਆਂ ਨਜਾਇਜ਼ ਪ੍ਰਾਪਰਟੀਆਂ ਚੋਰੀ ਇਹਨੇ ਖਰੀਦੀਆਂ ਢਿੱਲੋਂ ਨੇ। ਇਹ ਡੇਰੇ ਵਾਲਿਆਂ ਕੋਲ ਪੈਸਾ ਆਉਂਦਾ ਕਿੱਥੋਂ? ਮੰਨਿਆ, ਅਸੀਂ ਮੰਨਿਆ ਵੀ ਜਿੰਨੇ ਵੀ ਪੋਲੀਟੀਸ਼ੀਅਨ ਲੀਡਰ ਹੈ ਨਾ, ਇਹ ਡੇਰਿਆਂ ਤੋਂ ਹੀ ਵੋਟਾਂ ਲੈਂਦੇ ਆ, ਇਸ ਲਈ ਡੇਰਿਆਂ ਦੇ ਮੂਹਰੇ ਇਹਨਾਂ ਦੇ ਮੁੰਡੀਆਂ ਝੁਕਦੀਆਂ, ਚਾਹੇ ਸਰਸੇ ਵਾਲਾ ਹੋਵੇ ਚਾਹੇ ਇਹ ਗੁਰਵਿੰਦਰ ਢਿੱਲੋਂ ਹੋਵੇ, ਇਹਨਾਂ ਦੇ ਮੁੰਡੀਆਂ ਝੁਕਣੀਆਂ ਡੇਰਿਆਂ ਕੋਲੋਂ। ਇਹ ਕਿਉਂ ਸਿਸਟਮ ਹੈ ਡੇਰਿਆਂ ਦਾ? ਇੱਕ ਵੋਟਾਂ ਕਰਕੇ ਅਸੀਂ ਕਿਤੇ ਨਾ ਕਿਤੇ ਜੇ ਗਲਤ ਬੰਦਾ ਨੂੰ ਸ਼ਹਿ ਦਿੰਦੇ ਆ। ਹੁਣ ਇਹ ਉਹ ਕਹਿੰਦਾ ਮੈਂ ਬਾਬਾ, ਮੈਂ ਸੰਤ ਆ, ਮਹਾਤਮਾ, ਗੁਰਵਿੰਦਰ ਆਪਣੇ ਆਪ ਨੂੰ ਕਹਿੰਦਾ ਹਨਾ। ਸੰਤ ਬਾਬੇ ਜਿਹੜੇ ਹੁੰਦੇ ਆ ਨਾ, ਉਹਨਾਂ ਵਾਸਤੇ ਰਿਸ਼ਤੇਦਾਰ ਕੁਛ ਨਹੀਂ ਹੁੰਦੇ, ਨਾ ਰਿਸ਼ਤੇਦਾਰੀਆਂ, ਉਹ ਸਾਰੇ ਰਿਸ਼ਤੇ ਨਾਤੇ ਤਿਆਗ ਕੇ ਦੁਨੀਆ ਸਮਾਜ ਸੁਧਾਰ ਤੇ ਲੱਗਦੇ ਆ। ਇਹ ਕਿਹੜਾ ਬਾਬਾ ਸੰਤ ਹੋ ਗਿਆ ਵੀ ਜਿਹਨੇ ਡਰੱਗ ਡੀਲਰ ਛੁਡਾ ਲਿਆ ਜੇਲ੍ਹ ਦੇ ਵਿੱਚੋਂ? ਸੋ ਪੰਗਾ ਤਾਂ ਗੁਰਵਿੰਦਰ ਢਿੱਲੋਂ ਨੇ ਲੈ ਲਿਆ ਹੁਣ ਸਰਕਾਰਾਂ ਨਾਲ, ਤੇ ਇਹਦੀ ਵੀ ਹੁਣ ਮੈਨੂੰ ਲੱਗਦਾ ਖਾਤਰਦਾਨੀ ਹੋਣੀ ਚਾਹੀਦੀ ਹੈ ਬੰਦੇ ਦੀ। ਦੇਖੋ, ਜਿੰਨੇ ਵੀ ਬਿਆਸ ਵਾਲੇ ਆ, ਹੋ ਸਕਦਾ ਵੀ they guys don't like me because ਮੈਂ ਇਹਦੇ ਅਗੇਂਸਟ ਬੋਲ ਰਹੀ ਆ, ਪਰ ਮੈਨੂੰ ਗਾਲਾਂ ਕੱਢਣ ਤੋਂ ਪਹਿਲਾਂ ਇਹ ਬਹਿ ਕੇ ਸੋਚਿਓ ਵੀ ਇਹਦੇ ਕੋਲ ਇੰਨਾ ਪੈਸਾ ਆਂਦਾ ਕਿੱਥੋਂ ਆ। ਉਹ ਹਿਸਾਬ ਕਿਤਾਬ ਸੰਗਤ ਦਾ ਫਰਜ਼ ਹੈ ਹਿਸਾਬ ਲੈਣ ਦਾ। ਜਿੱਦਾਂ ਅਸੀਂ ਆਪਣੇ ਇੱਥੇ ਗੁਰਦੁਆਰਿਆਂ ਦੇ ਡਾਂਗ ਫੇਰਦੇ ਆ ਨਾ ਵੀ ਹਿਸਾਬ ਦੋ, ਗੱਲੇ 'ਚ ਇੰਨਾ ਪੈਸਾ ਆਇਆ, ਤੇ ਤੁਸੀਂ ਜੇ ਸੀਵਰੇਜ ਦਾ ਟੈਕਸ ਪਾਤਾ ਸਿਟੀ ਨੇ ਐਤਕੀ ਗੁਰਦੁਆਰੇ ਨੂੰ, ਤਾਂ ਲੋਕਾਂ ਤੋਂ ਭਿਖਾਰੀਆਂ ਵਾਂਗੂ 30 30 40 40 ਡਾਲਰ ਮੰਗਦੇ ਫਿਰਦੇ ਆ। ਸੀਵਰੇਜ ਦਾ ਜੀ $12,000, $11,000 ਬਿੱਲ ਆ ਗਿਆ, ਦੇਣਾ। ਜਿਹੜਾ ਗੱਲੇ ਵਿੱਚ ਪੈਸਾ ਛੱਡਦਾ ਉਹ ਕਿੱਥੇ ਆਂਦਾ? ਇਹ ਸਾਰੇ ਆਪਸ ਰਲ ਕੇ ਵੰਡ ਲੈਂਦੇ ਆ। ਜਿਹੜਾ ਸਾਡੇ ਇੱਥੇ ਵਿੰਡਸਰ 'ਚ ਗੁਰਦੁਆਰਾ ਇੱਥੇ ਚੱਲ ਰਿਹਾ। ਉਸ ਤੋਂ ਬਾਅਦ ਗੁਰਦੁਆਰੇ ਦੇ ਵਿੱਚ ਸਭ ਨੂੰ ਐਜ਼ ਏ ਵਲੰਟੀਅਰ ਰੱਖਿਆ ਜਾਂਦਾ, ਰੋਟੀਆਂ ਬਣਾਉਣ ਵਾਸਤੇ, ਸਬਜ਼ੀਆਂ ਬਣਾਉਣ ਵਾਸਤੇ, ਸਫਾਈਆਂ ਕਰਨ ਵਾਸਤੇ। ਤਾਂ ਹੀ ਲੋਕ ਉੱਥੇ ਚੱਜ ਨਾਲ ਕੰਮ ਨਹੀਂ ਕਰਦੇ, ਕਿਉਂਕਿ ਪਤਾ ਹੈ ਫ੍ਰੀ 'ਚ ਕਰਨਾ, ਜਿਹਦਾ ਜੀ ਕੀਤਾ ਕਰ ਲਾਂਗੇ। ਪਰ ਗੱਲੇ 'ਚੋਂ ਪੈਸਾ ਕਮੇਟੀ ਮੈਂਬਰ ਤੇ ਪ੍ਰਧਾਨ ਖਾ ਜਾਂਦੇ, ਉਹ ਵਿਚਾਰੇ ਵਲੰਟੀਅਰ ਸਬਜ਼ੀਆਂ ਗੰਢੇ ਪਿਆਜ਼ ਕੱਟਦੇ ਰਹਿ ਜਾਂਦੇ। ਸੋ ਉਹਨਾਂ ਲਈ ਤਨਖਾਹਾਂ ਹੋਣੀਆਂ ਚਾਹੀਦੀਆਂ। ਕੋਈ ਵਲੰਟੀਅਰ ਕੰਮ ਨਹੀਂ ਧਾਰਮਿਕ ਸਥਾਨ ਤੇ, ਨਾ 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 ਨਾ। ਪਰਮਾਤਮਾ ਨਹੀਂ ਕਹਿੰਦਾ ਤੁਸੀਂ ਮੇਰੀ ਜਗ੍ਹਾ ਤੇ ਆ ਕੇ ਫ੍ਰੀ 'ਚ ਕੰਮ ਕਰੋ ਤੇ ਉੱਥੇ ਫ੍ਰੀ 'ਚ ਦੋ ਪ੍ਰਸ਼ਾਦੇ ਛਕ ਕੇ ਚਲੇ ਜਾਓ। ਪਰਮਾਤਮਾ ਕਹਿੰਦਾ ਇਨਸਾਨ ਜਿੱਥੇ ਵੀ ਮਿਹਨਤ ਕਰੂਗਾ, ਉਹਨੂੰ ਮਿਹਨਤ ਦਾ ਫਲ ਮਿਲੇਗਾ, ਉਹਨੂੰ ਉਹਦੇ ਪੈਸੇ ਮਿਲਣੇ ਚਾਹੀਦੇ ਆ। ਹੁਣ ਫਿਰ ਮੈਂ ਗੱਲ ਮੁੜ ਕੇ ਆ ਜਾਂਦੀ ਆ ਵਿਕਰਮਜੀਤ ਮਜੀਠੀਏ ਤੇ। ਸੋ ਮੈਂ ਉਹ ਲੋਕਾਂ ਨੂੰ ਬੇਨਤੀ ਕਰਦੀ ਆ ਕਿ ਇਹ ਟੱਬਰ ਤੇ ਯਕੀਨ ਨਾ ਕਰਿਓ। ਮਜੀਠੀਆ ਹੋ ਗਿਆ, ਮਜੀਠੀਆ ਦਾ ਉਹ ਹੋ ਗਿਆ ਜਿਹੜਾ ਜੀਜਾ ਕੀ ਆਹ ਕੀ ਲੱਗਦਾ, ਰੱਬ ਭਲਾ ਕਰੇ, ਸਾਲਾ ਸੂਲਾ ਕਿਹੜਾ ਇਹ ਸੁਖਬੀਰ ਬਾਦਲ, ਆਪਸ ਜੋ ਵੀ ਇਹਨਾਂ ਦੀ ਰਿਸ਼ਤੇਦਾਰੀ ਹੈ, ਠੀਕ ਹੈ, ਵਟਐਵਰ ਆਹੋ ਇਹਦਾ ਸਾਲਾ, ਹਾਂ ਜੀਜਾ ਲੱਗਦਾ ਇਹਦਾ ਸੁਖਬੀਰ ਬਾਦਲ। ਇਹਨਾਂ ਦੀਆਂ ਗੱਲਾਂ 'ਚ ਨਾ ਆ ਜਿਓ ਵੀ ਇਹ ਨਿਹਾਇਤੀ ਕਰਪਟਡ ਬੰਦੇ ਆ। ਹੁਣ ਦੇਖੋ ਭਗਵੰਤ ਮਾਨ ਨੇ ਭਾਜੜਾਂ ਤਾਂ ਪਾਈਆਂ ਇਹਨਾਂ ਨੂੰ ਸਾਰਿਆਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਮੈਂਟਲੀ ਸਿੱਕ ਕਰਤਾ ਭਗਵੰਤ ਮਾਨ ਨੇ, ਨੋ ਡਾਊਟ। ਇਹ ਵੀ ਹਿੱਲਿਆ ਫਿਰਦਾ, ਇਹਦੀਆਂ ਟੀਵੀ ਦੀਆਂ ਤਾਰਾਂ ਸ਼ਾਰਟ ਸ਼ਾਰਟ ਕਰ ਹੋ ਗਈਆਂ ਜੇਲ੍ਹ 'ਚ ਰਹਿ ਕੇ, ਇਹ ਪੂਰਾ ਇਸ ਟਾਈਮ ਬੰਦਾ ਹਿੱਲ ਗਿਆ, ਖਿੱਲਰ ਗਿਆ। ਹੁਣ ਇਹ ਸੋਚਦਾ ਜਿਵੇਂ ਭਗਵੰਤ ਮਾਨ ਇੱਕ ਬੁਲਾਰਾ, ਮੈਂ ਉਵੇਂ ਬੁਲਾਰਾ ਬਣੂੰਗਾ, ਮੁੱਛਾਂ ਨੂੰ ਵੱਟਾ ਦੇ ਕੇ ਮੈਂ ਆਹ ਬੋਲੂੰ, ਆਹ ਬੋਲੂੰ। ਸਾਡੇ ਪ੍ਰੋਬਲਮ ਇਹੀ ਲੋਕਾਂ 'ਚ ਇਹ ਆ ਵੀ ਅਸੀਂ ਇਹੋ ਜਿਹੇ ਗਲਤ ਲੋਕਾਂ ਦਾ ਸਾਥ ਦੇ ਕੇ ਉਹਨਾਂ ਨੂੰ ਜਿਤਾ ਦਿੰਨੇ ਆ।
ਫਿਰ ਜਦੋਂ ਪੰਜਾਬ ਦਾ ਘਾਣ ਹੁੰਦਾ, ਨੌਜਵਾਨ ਪੀੜ੍ਹੀ ਦੇ ਨਸਾਂ ਦੇ ਵਿੱਚ ਡਰੱਗ ਭਰਿਆ ਜਾਂਦਾ ਹੈ। ਸੋ ਮੈਂ ਉਹ ਮਾਵਾਂ ਨੂੰ ਬੇਨਤੀ ਕਰਦੀ ਹਾਂ ਜਿਨ੍ਹਾਂ ਦੇ ਪੁੱਤ ਬੱਚੇ ਡਰੱਗਸ ਨਾਲ ਮਰੇ ਆ, ਇਹੋ ਜਿਹੇ ਡਰੱਗੀ ਪਰਿਵਾਰ ਤੋਂ ਦੂਰ ਰਹੋ, ਇਹਨਾਂ ਨੂੰ ਜ਼ਿੰਦਗੀ 'ਚ ਵੋਟ ਨਾ ਪਾਇਓ।
ਮਨਾਵਾਂਗਾ।
ਦੇਖੋ ਜੀ, ਉਹਨੂੰ ਇਹ ਕੰਮ ਪਹਿਲਾਂ ਵੀ ਕਰਨਾ ਚਾਹੀਦਾ ਸੀ, ਜਦੋਂ ਰੁੱਸੇ ਸੀ, ਜਦੋਂ ਹੁਕਮਨਾਮਾ ਹੋਇਆ, ਜਦੋਂ ਅਕਾਲੀ ਦਲ ਟੁੱਟਿਆ, ਉਦੋਂ ਵਿਕਰਮ ਮਜੀਠੀਆ ਇੱਥੇ ਸੀ, ਉਦੋਂ ਜੇਲ੍ਹ ਵਿੱਚ ਨਹੀਂ ਸੀ, ਜੇਲ੍ਹ 'ਚ ਬਾਅਦ 'ਚ ਗਿਆ ਉਹ। ਜੇਲ੍ਹ ਵਿੱਚ ਕੋਈ ਆਜ਼ਾਦੀ ਦੀ ਲੜਾਈ ਵਾਸਤੇ ਨਹੀਂ ਗਿਆ ਸੀ ਉਹ। ਉਹਦੇ 'ਤੇ ਜਿਹੜੇ ਇਲਜ਼ਾਮ ਹੈਗੇ ਆ ਉਹ ਅਸੀਂ ਨਹੀਂ ਲਾਏ, ਉਹਨਾਂ ਦੀ ਆਪਣੀ ਪਾਰਟੀ ਨੇ ਲਾਏ ਸੀ। ਉਹਦੇ 'ਤੇ ਪਰਚਾ ਉਹਦੀ ਆਪਣੀ ਪਾਰਟੀ ਨੇ ਕੀਤਾ ਸੀ, BJP ਨੇ ਕੀਤਾ ਸੀ, ਔਰ ਉਹਨੂੰ ਅਕਾਲੀ ਜਿਹੜਾ ਕਾਂਗਰਸ ਵੇਲੇ ਵੀ ਉਹਦੇ 'ਤੇ ਪਰਚਾ ਹੋਇਆ ਸੀਗਾ। ਸੋ ਉਹਦੇ 'ਤੇ ਜਿਹੜਾ ਇੱਕ ਇੰਟਰਨੈਸ਼ਨਲ ਖਿਡਾਰੀ ਆ, ਉਹਨੇ ਬੜੇ ਵੱਡੇ ਇਲਜ਼ਾਮ ਲਗਾਏ ਆ, ਜਿਹਨੂੰ ਭੋਲਾ ਕਹਿੰਦੇ ਆ ਆਪਾਂ। ਉਹਨੇ ਕਿਹਾ ਵੀ ਮੈਨੂੰ ਜਿਹੜਾ ਸਮਗਲਰ ਬਣਾਉਣ ਵਾਲਾ ਬੰਦਾ ਇਹ ਆ। ਉਹਦੇ ਨਾਲ ਜਿਹੜੇ ਹੋਰ ਬੰਦੇ ਸੀ ਜਿਹੜੇ ਉਹਦੀ ਇਲੈਕਸ਼ਨ ਵਿੱਚ ਕੰਮ ਕਰਦੇ ਸੀ, ਉਹ ਵੀ ਭੱਜੇ ਹੋਏ ਆ। ਕੋਈ ਚੰਗਾ ਕੰਮ ਕਰਕੇ ਜੇਲ੍ਹ ਨਹੀਂ ਗਿਆ ਸੀ। ਤੇ ਉਹਨੂੰ ਮਤਲਬ ਹੁਣ ਤਾਂ ਨੰਗੇ ਪੈਰੀ ਤੁਰਿਆ ਹੀ ਫਿਰੂਗਾ ਜੀ ਉਹ, ਕਿਉਂਕਿ ਜਦੋਂ ਜਾ ਕੇ ਥੋੜ੍ਹੇ ਜੇਲ੍ਹ 'ਚ ਜਾ ਕੇ ਬੰਦੇ ਨੂੰ ਥੋੜ੍ਹੀ ਜਿਹੀ ਸਮਝਦਾਰੀ ਵੀ ਵਾਪਸ ਆਉਂਦੀ ਆ। ਮੈਂ ਉਮੀਦ ਕਰਦਾ ਕਿ ਬੈਟਰ ਸੈਂਸ will prevail, ਤੇ ਇਹ ਆਪਣੇ ਮੁੱਛਾਂ ਨੂੰ ਵੱਟ ਦੇਣ ਦੀ ਬਜਾਏ ਮਸਲਿਆਂ ਦੀ ਗੱਲ ਕਰਨਗੇ। ਮੁੱਛਾਂ ਨੂੰ ਵੱਟ ਦੇਣ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ। ਆਪਣੇ ਉਹਦੇ 'ਚ ਨਿਮਰਤਾ ਹੋਣੀ ਚਾਹੀਦੀ ਹੈ। ਆਪਣੇ ਆਪ ਨੂੰ ਗੁਰਸਿੱਖ ਕਹਿੰਦਾ ਉਹ, ਗੁਰਸਿੱਖ ਵਾਲੀ ਗੱਲ ਹੈਗੀ ਹੈ ਜੀ ਕੋਈ ਜਿਹੜਾ ਮਤਲਬ ਜਿਹੜਾ ਕੋਈ ਭਾਣਾ ਮੰਨਦਾ ਹੋਵੇ ਜਾਂ ਗੁਰਸਿੱਖ ਵਾਲੇ ਕੰਮ ਕਰਨੇ ਚਾਹੀਦੇ।
ਪੁਨਰਸੁਰਜੀਤ ਵਾਲੇ ਉਹ ਵੀ ਹੁਣ ਹਾਮੀ ਭਰ ਰਹੇ ਨੇ, ਜਦੋਂ ਤੱਕ ਇਹਦੇ ਬੇਅਦਬੀ ਕੀਤੀ ਆ। ਸੁਰਜੀਤ ਰੱਖੜਾ ਕਹਿੰਦੇ ਨੇ ਵੀ ਜਦੋਂ ਕਦਮ ਚੁੱਕਿਆ
ਕਿਸ ਚੀਜ਼ ਲਈ ਹਾਮੀ ਭਰਦੇ ਆ? ਸਿਰਫ ਤੇ ਸਿਰਫ ਚਾਹੇ ਅਕਾਲੀ ਆ ਚਾਹੇ ਕਾਂਗਰਸ ਆ, ਸਿਰਫ ਤੇ ਸਿਰਫ ਸੱਤਾ ਕਿੱਦਾਂ ਮਿਲੂਗੀ। BJP ਵਾਲੇ ਕਹਿੰਦੇ ਗੱਠਜੋੜ ਹੋਣਾ ਚਾਹੀਦਾ, ਉਹ ਅਕਾਲੀ ਦਲ ਵਾਲੇ ਕਹਿੰਦੇ ਆ ਵੀ ਸਾਡੇ ਕੋਲੋਂ ਇਹਨਾਂ ਨੇ ਜਿਹੜਾ ਹੈਗਾ ਦਿੱਲੀ ਵੀ ਖੋਹ ਲਿਆ, ਹਰਿਆਣੇ ਦੀ ਕਮੇਟੀ ਵੀ ਖੋਹ ਲਈ, ਸਾਡੇ ਕੋਲੋਂ ਇਹਨਾਂ ਨੇ ਸੱਚਖੰਡ, ਨਾਂਦੇੜ ਸਾਹਿਬ, ਹਜ਼ੂਰ ਸਾਹਿਬ ਸਾਰੇ ਸਾਡੇ ਕੋਲੋਂ ਖੋਹ ਲਏ। ਇਹ ਸਮਾਜ ਦੇ ਦੁਸ਼ਮਣ ਹੈ। ਇਹਨਾਂ ਨੇ ਜਿਹੜੇ ਸਾਹਿਬਜ਼ਾਦਿਆਂ ਦੀ ਵੀ ਜਿਹੜੀ ਹੈਗੀ ਆ, ਦੇਖੋ ਇਹਨਾਂ ਨੇ ਜਿਹੜਾ ਉਹਨਾਂ ਨੂੰ ਮਤਲਬ ਜਿਹੜਾ ਬਾਲ ਦਿਵਸ ਮਨਾ ਕੇ ਇਹਨਾਂ ਨੇ ਸਾਡੇ ਜਿਹੜੇ ਧਾਰਮਿਕ ਭਾਵਨਾਵਾਂ ਨੂੰ ਹਰਟ ਕੀਤਾ। ਇਹਨਾਂ ਦਾ ਆਪਸ ਵਿੱਚ ਇੱਕ ਸਾਂਝ ਕਿਸ ਚੀਜ਼ ਦੀ ਆ? ਸਿਰਫ ਤੇ ਸਿਰਫ ਇਹਨਾਂ ਨੂੰ ਸੱਤਾ ਦਾ ਲੋਭ ਹੈ, ਹੋਰ ਕੁਛ ਨਹੀਂ ਇਹਨਾਂ ਦੇ ਵਿੱਚ।
ਬਿਕਰਮ ਮਜੀਠੀਆ ਕਹਿੰਦੇ ਨੇ ਜੇ ਐਨਕਾਊਂਟਰ ਹੁੰਦਾ ਮੇਰਾ ਤਾਂ DGP ਜ਼ਿੰਮੇਵਾਰ ਹੈ, ਲਾਅ ਆਰਡਰ ਨੂੰ ਦੇ ਦਿਓ।
ਉਹ ਇਹਨਾਂ ਦੇ ਮਨ ਦੇ ਵਿੱਚ ਸਾਰਾ ਡਰ ਹੈ ਜੀ। ਇਹਨਾਂ ਦਾ ਐਨਕਾਊਂਟਰ ਕਰਨ ਦੀ ਲੋੜ ਹੈ ਜੀ ਕਿਸੇ ਨੂੰ? ਇਹ ਇੱਕ ਦੂਜੇ ਦਾ ਐਨਕਾਊਂਟਰ ਕਰਨ ਲੱਗੇ ਹੋਏ, ਉਹਨਾਂ ਨੇ ਆਪ ਹੀ ਕਰ ਦੇਣਾ ਇੱਕ ਦੂਜੇ ਦਾ। ਇਹ ਸਿਰਫ ਤੇ ਸਿਰਫ ਇੱਕ ਜਿਹੜਾ ਹੈਗਾ ਲੁੱਟ ਖਸੁੱਟ ਦੀ ਇਹਨਾਂ ਦੀ ਰਾਜਨੀਤੀ ਹੈ, ਪੈਸੇ ਨਾਲ ਸੱਤਾ, ਸੱਤਾ ਨਾਲ ਪੈਸਾ, ਇਹਨਾਂ ਦੇ ਮਨ ਦੇ ਵਹਿਮ ਹੈ ਜੀ।
ਦੇਖੋ, ਅਕਾਲੀਆਂ ਨੂੰ ਇਕੱਠੇ ਕਰਨ ਦੀ ਜਿਹੜੀ ਭਾਵਨਾ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ ਜਤਾਈ ਆ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਚੰਗੀ ਗੱਲ ਆ, ਲੋਕ ਚਾਹੁੰਦੇ ਨੇ, ਵਰਕਰ ਚਾਹੁੰਦੇ ਨੇ ਪੰਜਾਬ ਨੂੰ ਬਚਾਉਣ ਦਾ ਤੇ ਪੰਥਕ ਖੇਤਰ 'ਚ ਜਿਹੜਾ ਖਿਲਾਫ ਪਿਆ ਉਹਨੂੰ ਭਰਨ ਦਾ ਇੱਕੋ ਇੱਕ ਤਰੀਕਾ ਕਿ ਅਕਾਲੀਆਂ ਦੀ ਖਿੰਡੀ ਹੋਈ ਸ਼ਕਤੀ ਨੂੰ ਜੋੜਿਆ ਜਾਵੇ। ਸੱਚੀ ਮੁੱਚੀ ਤਾਂ ਗੱਲ ਇਹ ਆ ਵੀ 2 ਦਸੰਬਰ 2024 ਨੂੰ ਸਿੰਘ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ ਜਿਹੜਾ ਫੈਸਲਾ ਸੁਣਾਇਆ ਸੀ, ਉਹ ਇਸੇ ਭਾਵਨਾ 'ਚ ਸੁਣਾਇਆ ਸੀ ਜਿਹੜਾ ਜ਼ਿਕਰ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ ਕੀਤਾ। ਇਹ ਠੀਕ ਆ, ਉਹਦੇ ਕਈ ਕਿੰਤੂ ਪਰੰਤੂ ਹੋ ਗਏ, ਕਈ ਵਿਵਾਦ ਖੜ੍ਹੇ ਹੋ ਗਏ। ਉਹ ਕਿੰਤੂ ਪਰੰਤੂ ਤੇ ਵਿਵਾਦ ਜਿਹੜੇ ਖੜ੍ਹੇ ਹੋਏ ਉਹ ਵੀ ਸੌਰਟ ਆਊਟ ਕੀਤੇ ਜਾ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਜਦੋਂ ਨੀਤ ਸਾਫ਼ ਹੋਵੇ, ਜਦੋਂ ਸੁਹਿਰਦਤਾ ਦਿਖਾ ਕੇ ਕੋਈ ਤੁਸੀਂ ਕੰਮ ਸ਼ੁਰੂ ਕਰੋ, ਤਾਂ ਮੇਰਾ ਖਿਆਲ ਨਹੀਂ ਦੁਨੀਆ 'ਚ ਕੋਈ ਐਸਾ ਕੰਮ ਅੱਜ ਤੱਕ ਰੁਕਿਆ ਹੋਵੇ। ਤਾਂ ਹੀ ਤਾਂ ਕਹਿੰਦੇ ਹਾਂ ਵੀ ਕੋਈ ਵੀ ਚੀਜ਼ ਇੰਪੋਸੀਬਲ ਨਹੀਂ। ਸੋ ਇਸ ਕਰਕੇ ਇਹਦਾ ਤਾਂ ਅਸੀਂ ਸਵਾਗਤ ਕਰਦੇ ਹਾਂ।
ਔਰ ਸਾਹਿਬ ਬਿਕਰਮ ਸਿੰਘ ਮਜੀਠੀਆ ਉਹਨਾਂ ਕੋਲ ਕੀ ਰੋਡ ਮੈਪ ਆ ਜਾਂ ਕਿਵੇਂ ਉਹ ਜਿਸ ਤਰ੍ਹਾਂ ਦਾ ਮਤਲਬ ਹੋਵੇ ਤਾਂ ਚੰਗੀ ਗੱਲ ਆ, ਉਹਨੂੰ ਅਸੀਂ ਕੋਈ ਚੰਗਾ ਮਤਲਬ ਬੁਰਾ ਨਹੀਂ ਕਹਿੰਦਾ। ਵੈਸੇ ਵੀ ਜਿਹੜਾ ਜੋੜਦਾ ਉਹਨੂੰ ਤਾਂ ਲੋਕ ਚੰਗਾ ਹੀ ਕਹਿੰਦੇ ਆ, ਜਿਹੜਾ ਤੋੜਦਾ ਉਹਨੂੰ ਲੋਕ ਚੰਗਾ ਨਹੀਂ ਸਮਝਦੇ ਹੁੰਦੇ। ਪੰਜਾਬੀ ਦਾ ਇੱਕ ਗੀਤ ਵੀ ਹੈ ਨਾ, ਦੋ ਸਿਰ ਜੁੜਦਿਆਂ ਦੇ ਕੋਈ ਚੰਦਰਾ ਮਾਰਦਾ ਭਾਨੀ, ਇਹ ਇੱਕ ਸਮਾਜ ਦੀ ਰੀਤ ਆ। ਸੋ ਇਸ ਕਰਕੇ ਜ਼ਰੂਰ ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਅੱਗੇ ਲਿਜਾਣ ਲਈ ਔਰ ਪੰਜਾਬ ਦਾ ਜਿਹੜਾ ਖਿਲਾਫ ਪੈਦਾ ਰਾਜਨੀਤਿਕ, ਸਮਾਜਿਕ, ਆਰਥਿਕ ਖੇਤਰ 'ਚ ਉਹਨੂੰ ਦੂਰ ਕਰਨ ਲਈ, ਇੱਕ ਮਜ਼ਬੂਤ ਖੇਤਰੀ ਧਿਰ ਬਣਾਉਣ ਲਈ ਜਿਹੜਾ ਕਾਰਜ ਅਸੀਂ ਆਰੰਭਿਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ, ਉਹ ਮੈਂ ਸਮਝਦਾ ਪੂਰਾ ਹੋਏਗਾ ਜੇ ਖਿਲਰੀ ਹੋਈ ਸ਼ਕਤੀ ਜਿਹੜੀ ਅਕਾਲੀਆਂ ਦੀ ਇਕੱਠੀ ਹੋਏਗੀ। 2 ਤਰੀਕ ਨੂੰ ਜਿਹੜਾ ਹੁਕਮਨਾਮਾ ਸੁਣਾਇਆ ਸੀ ਉਹ ਵੀ ਪੂਰਾ ਹੋਏਗਾ।
अगर विक्रम सिंह मजीठिया पहल करते हैं या आपकी तरफ से पहल की जाती है, क्या लगता है कि इसका पंजाब की राजनीति में अकाली दल को फायदा होगा?
ਔਰ ਕੁਦਰਤੀ ਤੌਰ 'ਤੇ ਫਾਇਦਾ ਹੋਏਗਾ। ਜਿਵੇਂ ਕਹਿੰਦਾ ਇੱਕ ਇਕੱਲਾ ਦੋ 11 ਵਾਲੀ ਗੱਲ ਹੁੰਦੀ ਹੈ, ਇਕੱਠ 'ਤੇ ਤਾਂ ਬਰਕਤ ਹੁੰਦੀ ਓ ਆ। ਔਰ ਇਕੱਠ ਕਰਕੇ ਅਸੀਂ ਪੰਜਾਬ ਦੇ ਜਿਹੜੇ ਅਸਲੀ ਮੁੱਦੇ ਨੇ, ਅਸੀਂ ਉਹਨਾਂ 'ਤੇ ਮਤਲਬ ਇੱਕ ਤਾਕਤਵਰ ਤੌਰ 'ਤੇ ਕੇਂਦਰ ਨਾਲ ਗੱਲ ਕਰਨ ਜੋਗੇ ਹੋ ਸਕਦੇ ਹਾਂ, BJP ਨਾਲ ਗੱਲ ਕਰਨ ਜੋਗੇ ਹੋ ਸਕਦੇ ਹਾਂ। ਔਰ ਬਹੁਤ ਸਾਰੇ ਐਸੇ ਮਸਲੇ ਨੇ, ਦੇਖੋ ਸਾਡੇ ਭਰਾ ਜੇਲ੍ਹਾਂ ਵਿੱਚ ਬੈਠੇ ਆ, ਸਜ਼ਾ ਸੁਣਾਤੀ ਅਦਾਲਤਾਂ ਨੇ, ਉਹ ਪੂਰੀ ਕਰ ਚੁੱਕੇ ਆ, ਫੇਰ ਨਹੀਂ ਛੱਡਣ 'ਚ ਕੋਈ ਆਉਂਦਾ। ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਦੀ ਕਮਿਟਮੈਂਟ ਹੋਈ ਆ, ਐਲਾਨ ਕੀਤਾ, ਨੋਟੀਫਿਕੇਸ਼ਨ ਤੱਕ ਹੋਏ, ਫੇਰ ਨਹੀਂ ਲਾਗੂ ਕੀਤਾ ਜਾ ਰਿਹਾ। ਭਾਈ ਜਗਤਾਰ ਸਿੰਘ ਹਵਾਰੇ ਦੇ ਬਿਰਧ ਮਾਤਾ ਨੂੰ ਉਹਨਾਂ ਦਾ ਮੂੰਹ ਦੇਖਣ ਤੱਕ ਨਹੀਂ ਉਹਨਾਂ ਦੇ ਪੁੱਤ ਨੂੰ ਜਾਣ ਦਿੱਤਾ ਜਾ ਰਿਹਾ। ਭਾਈ ਜਗਤਾਰ ਸਿੰਘ ਹਵਾਰੇ ਨੂੰ ਜੇਲ੍ਹ 'ਚੋਂ 2-4 ਘੰਟੇ ਲਈ ਕਿਸੇ ਨੂੰ ਲਿਜਾਣਾ ਕੀ ਔਖੀ ਗੱਲ ਆ? ਕਹਿੰਦੇ ਜੀ ਸੁਰੱਖਿਆ ਦਾ ਮਸਲਾ। ਹੁਣ ਦੇਖੋ, ਇੱਕ ਬੰਦੇ ਨੂੰ ਆਪਣੀ ਮਾਂ ਦਾ ਮੂੰਹ ਦਿਖਾਉਣ ਜੋਗੇ ਵੀ ਨਹੀਂ ਸਰਕਾਰ ਨਹੀਂ, ਦੇਸ਼ ਕਿਵੇਂ ਚਲਾਏਗੀ ਸਰਕਾਰ? ਸੋ ਇਸ ਤਰ੍ਹਾਂ ਦੇ ਮਸਲੇ ਨੇ ਸਾਡੇ ਸਾਹਮਣੇ। ਹੁਣ ਰਸ਼ੀਦ ਨੂੰ ਬਾਰਾਮੂਲਾ ਦੇ ਜਿਹੜੇ MP ਨੇ, ਉਹਨਾਂ ਨੂੰ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਦੀ ਆਗਿਆ ਦੇਤੀ, ਅੰਮ੍ਰਿਤਪਾਲ ਸਿੰਘ ਨੂੰ ਪਰੋਲ 'ਤੇ ਸੈਸ਼ਨ ਅਟੈਂਡ ਕਰਨ ਦੀ ਆਗਿਆ ਨਹੀਂ ਦੇ ਰਹੇ। ਇੱਥੇ ਜਿਹੜੇ ਰੇਪ ਦੇ ਕੇਸਾਂ ਦੇ ਨੇ, ਕਾਤਲ ਨੇ, ਉਹ ਪਰੋਲ 'ਤੇ ਆ ਸਕਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਅੰਮ੍ਰਿਤ ਛਕਾਉਂਦਾ ਫਿਰਦਾ, ਉਹਨੂੰ ਕਹਿੰਦੇ ਉਹ ਮਤਲਬ ਪਰੋਲ 'ਤੇ ਨਹੀਂ ਆ ਸਕਦਾ ਕੋਈ। ਇਸੇ ਤਰ੍ਹਾਂ ਪੰਜਾਬ ਦੇ ਡੈਮਾਂ 'ਤੇ, ਹੁਣ ਪੰਜਾਬ ਤੇ ਹਰਿਆਣੇ ਦਾ ਤਾਂ ਹੱਕ ਬਣਦਾ ਸੀ, ਜਿਨ੍ਹਾਂ ਨੇ 2 ਮੈਂਬਰ ਚੱਲ ਰਹੇ ਸੀ 27, ਅਤੇ ਹੁਣ 2 ਮੈਂਬਰ ਹੋਰ ਕੇਂਦਰ ਨੇ ਬਦੋ ਬਦੀ ਵਿੱਚ ਲਾਤੇ ਤਾਂ ਕਿ ਪੰਜਾਬ ਦੀ ਗੱਲ ਬੰਦੇ ਹੋ ਜੇ ਸੁਣਨੀ। ਚੰਡੀਗੜ੍ਹ ਜਿਹੜਾ ਵਕਤੀ ਤੌਰ 'ਤੇ ਡਿਊਟੀ ਕੀਤਾ ਸੀ, ਉਹ ਪੱਕੇ ਤੌਰ 'ਤੇ ਡਿਊਟੀ ਬਣਾਉਣ ਦੀ ਗੱਲ ਕਰਤੀ, 60-40 ਦੀ ਰੇਸ਼ੋ ਹੀ ਖਤਮ ਕਰਤੀ ਪੰਜਾਬ ਅਤੇ ਹਰਿਆਣੇ ਦੀ। ਫਿਰ ਡੈਮਾਂ ਦੀ ਸੁਰੱਖਿਆ ਦਾ ਮਸਲਾ ਸੈਂਟਰ ਦੇ ਸਾਹਮਣੇ ਕਰਤਾ। ਹੋਰ ਬੜੇ ਐਸੇ ਮਸਲੇ ਨੇ, ਜਿਵੇਂ ਪੰਜਾਬ ਯੂਨੀਵਰਸਿਟੀ ਦਾ ਮਸਲਾ ਸੀ, ਹੋਰ ਮਤਲਬ ਇਸ ਤਰ੍ਹਾਂ ਦੇ ਜਿਹੜੇ ਵਿਵਾਦਤ ਟਕਰਾਅ ਵਾਲੀਆਂ ਗੱਲਾਂ ਕੇਂਦਰ ਨਾਲ, ਉਹ ਸੌਰਟ ਆਊਟ ਹੋ ਸਕਦੀਆਂ ਜੇ ਕੋਈ ਤਾਕਤਵਰ ਧਿਰ ਪੰਜਾਬ ਦੀ ਹੋਵੇ। ਹੁਣ ਜਿਹੜੀ ਬਦਕਿਸਮਤੀ ਨਾਲ ਪੰਜਾਬ ਦੀ ਸਰਕਾਰ ਆ, ਮੁੱਖ ਮੰਤਰੀ ਸਾਹਿਬ ਨੇ, ਉਹ ਤਾਂ ਬੋਲਦੇ ਨਹੀਂ, ਉਹ ਤਾਂ ਗੱਲ ਹੀ ਨਹੀਂ ਕਰਦੇ, ਉਹ ਤਾਂ ਜੋ ਮਰਜ਼ੀ ਕੇਂਦਰ ਵਾਲੇ ਕਰੀ ਜਾਣ, ਉਹ ਤਾਂ ਇੱਕ ਬਿਆਨ ਦੇ ਕੇ ਚੁੱਪ ਹੋ ਜਾਂਦੇ ਆ।
अकाली दल को इकट्ठा करने में आप पहल करेंगे?
ਦੇਖੋ, ਜਿੱਥੇ ਸਾਡਾ ਯਤਨ ਹੋਊਗਾ, ਅਸੀਂ ਤਾਂ ਪੂਰੀ ਕੋਸ਼ਿਸ਼ ਕਰਾਂਗੇ ਮਤਲਬ ਇਕੱਠੇ ਕਰਨ ਦੇ ਵਿੱਚ। ਸਾਡੇ ਵੱਲੋਂ, ਸਾਡੇ ਯਤਨਾਂ ਵੱਲੋਂ ਮਤਲਬ ਜੇ ਕੋਈ ਗੱਲ ਸਿਰੇ ਚੜ੍ਹਦੀ ਹੋਵੇ ਤਾਂ ਜ਼ਰੂਰ ਪਾਵਾਂਗੇ।